ਮੈਂ ਦਰਸ਼ਨ ਸਿੰਘ ਉਗੋਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ, ਜਿਹੜਾ ਕਿ 14 ਤਰੀਕ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਦਿੱਲੀ ਦੇ ਵਿੱਚ ਮਹਾ ਪੰਚਾਇਤ ਕਰਨ ਜਾ ਰਹੇ ਹਾਂ। ਸੰਯੁਕਤ ਮੋਰਚੇ ਵੱਲੋਂ ਜਿਹੜਾ ਆਲ ਇੰਡੀਆ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਸੂਬਿਆਂ ਤੋਂ ਕਿਸਾਨ ਉੱਥੇ ਵੱਧ ਤੋਂ ਵੱਧ ਪਹੁੰਚ ਰਹੇ ਆ। ਅਸੀਂ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਲੈ ਕੇ ਉਸ ਮਹਾ ਪੰਚਾਇਤ ਦੇ ਵਿੱਚ ਸ਼ਾਮਲ ਹੋਣਾ ਹੈ। ਅਸੀਂ ਹੁਣ ਬਰਨਾਲੇ ਤੋਂ ਗੱਡੀ ਚੜ੍ਹਦੇ ਹਾਂ ਤੇ ਰਾਤ ਨੂੰ ਅਸੀਂ ਗੁਰਦੁਆਰਾ ਰਕਾਬਗੰਜ ਸਾਹਿਬ ਜਾਣਾ ਹੈ ਤੇ ਸਵੇਰ ਉੱਥੋਂ ਮਾਰਚ ਕਰਕੇ ਰਾਮਲੀਲਾ ਗਰਾਊਂਡ ਵੱਲ ਜਾ ਕੇ ਉੱਥੇ ਮਹਾ ਪੰਚਾਇਤ ਸ਼ਾਮਲ ਹੋਣਾ ਹੈ। ਵੱਡੀ ਰੈਲੀ ਹੋਣੀ ਆ, ਮਹਾ ਪੰਚਾਇਤ ਹੋਣੀ ਆ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸਾਰੇ ਹਿੰਦੁਸਤਾਨ ਦੀਆਂ ਪਹੁੰਚ ਰਹੀਆਂ ਤੇ ਉਹਦੇ ਵਿੱਚ ਸਾਡੀਆਂ ਮੰਗਾਂ, ਜਿਹੜਾ ਕਿ ਦਿੱਲੀ ਰਹਿੰਦੀਆਂ ਮੰਗਾਂ, ਐਮਐਸਪੀ ਦਾ ਮਸਲਾ, 52 ਪਲੱਸ ਗਰੰਟੀ ਕਾਨੂੰਨ, ਆਗੂਆਂ ਤੇ ਕੇਸ, ਅਜੇ ਮਿਸ਼ਰਾ ਟੈਣੀ ਤੇ ਪਰਚਾ ਦਰਜ ਕਰਨ, ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਡੇ ਵਿੱਚ ਨਵੀਆਂ ਤਿੰਨ ਮੰਗਾਂ ਜਿਹੜੀਆਂ ਐਡ ਕਰੀਆਂ, ਜਿਹੜੀ ਫਸਲੀ ਬੀਮਾ ਯੋਜਨਾ ਲਾਗੂ ਕਰਾਉਣ ਵਾਸਤੇ, ਕਿਸਾਨਾਂ ਦਾ ਸਿਰ ਚੜ੍ਹਿਆ ਕਰਜ਼ਾ ਮੁੱਢੋਂ ਰੱਦ ਕਰਾਉਣ ਵਾਸਤੇ, ਸਾਰਾ ਮਾਫ ਕਰਾਉਣ ਵਾਸਤੇ, ਤੇ ਜਦੋਂ 60 ਸਾਲ ਦਾ ਕਿਸਾਨ ਹੋ ਜਾਂਦਾ ਹੈ, ਉਹਦੇ ਪਤੀ ਪਤਨੀ ਦੀ 10,000 ਪੈਨਸ਼ਨ ਲਾਉਣੀ ਚਾਹੀਦੀ ਆ, ਕਿਉਂ ਇਹ ਹੁਨਰਬਾਜ਼ ਕਿਸਾਨ ਆ, ਇਹਨਾਂ ਦਾ ਇਸ ਸਰਕਾਰਾਂ ਦਾ ਅਨਾਜ ਪੈਦਾ ਕਰਕੇ ਢਿੱਡ ਭਰਦਾ ਹੈ। ਆਪਾਂ ਉਸ ਵਿੱਚ ਹਾਜ਼ਰ ਹੋਣਾ ਤੇ ਸਾਰਾ।